ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਮੱਤੀ ਵਾਲੇ ਸ਼ੋਰੂਮ 'ਚ ਤੁਹਾਡਾ ਸਵਾਗਤ ਹੈ। ਰੱਖੜੀ ਧਮਾਕਾ ਆਫਰ 'ਚ ਤੁਹਾਡੇ ਲਈ ਸਪੈਸ਼ਲ ਆਈਟਮ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਆਮ ਤੁਹਾਨੂੰ ਡੇਢ ਸੌ, ਇੱਕ ਸੌ ਅੱਸੀ ਦੀ ਰੇਂਜ 'ਚ ਮਿਲਣਾ ਹੈ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਰੱਖੜੀ ਧਮਾਕਾ ਆਫਰ 'ਚ ਇਹ ਦੁਪੱਟਾ ਸਿਰਫ ਤੇ ਸਿਰਫ ਇੱਕ ਸੌ ਦਸ ਰੁਪਏ ਦਾ ਲੈ ਕੇ ਹਾਜ਼ਰ ਹੋਏ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਦੁਪੱਟਾ ਉਹੀ ਓਰੀਜਨਲ ਦੁਪੱਟਾ ਹੈ ਜੀ, ਜਿਹੜਾ ਆਮ ਡੇਢ ਸੌ, ਇੱਕ ਸੌ ਅੱਸੀ ਦੀ ਰੇਂਜ 'ਚ ਵਿਕ ਰਿਹਾ ਹੈ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਰੱਖੜੀ ਸੇਲ ਮੇਲੇ 'ਚ ਇਹ ਦੁਪੱਟਾ ਤੁਹਾਨੂੰ ਇੱਕ ਸੌ ਦਸ ਰੁਪਏ ਦਾ ਮਿਲੂਗਾ। ਖੋਲ੍ਹ ਕੇ ਦਿਖਾਉਂਦੇ ਹਾਂ, ਫੁੱਲ ਸਾਈਜ਼ ਦਾ ਦੁਪੱਟਾ ਹੈ, ਬਹੁਤ ਵਧੀਆ ਦੁਪੱਟਾ ਹੈ। ਇੱਕ ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਜੀ। ਖੋਲ੍ਹ ਕੇ ਦਿਖਾਓ ਜੀ ਇੱਕ ਦੁਪੱਟਾ ਜੀ। ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈ ਜੀ। ਦੇਖੋ ਜੀ, ਕੁਆਲਿਟੀ ਇਸ ਦੀ ਪੂਰੀ ਟੌਪ ਦੀ ਹੈ ਜੀ। ਤੁਹਾਨੂੰ ਕੈਮਰਾ ਕੋਲ ਕਰਕੇ ਦਿਖਾ ਰਿਹਾ। ਇਹ ਉਹੀ ਕੁਆਲਿਟੀ ਹੈ ਜੀ ਜੋ ਧੋਣ ਤੋਂ ਬਾਅਦ ਇਕੱਠੀ ਵੀ ਹੁੰਦੀ ਹੈ ਤੇ ਜਿਸ ਨੂੰ ਟਿੱਡੀ ਵੀ ਲੱਗਦੀ ਹੈ। ਇਸ ਦੀ ਰੇਂਜ ਆਮ ਬਾਜ਼ਾਰ ਦੇ ਵਿੱਚ ਡੇਢ ਸੌ, ਇੱਕ ਸੌ ਅੱਸੀ ਰੁਪਏ ਦਾ ਦੁਪੱਟਾ ਸੇਲ ਹੋ ਰਿਹਾ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਰੱਖੜੀ ਧਮਾਕਾ ਸੇਲ ਆਫਰ ਦੇ ਵਿੱਚ ਇਸ ਦਾ ਰੇਟ ਸਿਰਫ ਇੱਕ ਸੌ ਦਸ ਰੁਪਏ ਦਾ ਦੁਪੱਟਾ ਹੈ, ਮਿਲੇਗਾ ਤੁਹਾਨੂੰ ਜੀ ਇੱਕ ਸੌ ਦਸ ਰੁਪਏ ਦਾ ਦੁਪੱਟਾ ਜੀ। ਜਲਦੀ ਕਰੋ, ਜਿੰਨੇ ਮਰਜ਼ੀ ਦੁਪੱਟੇ ਲਓ ਜੀ, ਸਿਰਫ ਇੱਕ ਸੌ ਦਸ ਰੁਪਏ ਦਾ ਦੁਪੱਟਾ, Pure ਦਾ ਦੁਪੱਟਾ ਸਿਰਫ ਇੱਕ ਸੌ ਦਸ ਰੁਪਏ ਦਾ ਜੀ। ਇਹ ਸਪੈਸ਼ਲ ਆਫਰ ਲੱਗੀ ਹੈ ਜੀ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਸਾਡੇ ਗਾਹਕਾਂ ਲਈ। ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈ, ਰੇਟ ਇਸ ਦਾ ਸਿਰਫ ਇੱਕ ਸੌ ਦਸ ਰੁਪਏ ਜੀ। ਇੱਕ ਸੌ ਦਸ ਰੁਪਏ ਦਾ ਦੁਪੱਟਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਜੀ। ਧੰਨਵਾਦ ਜੀ।